ਹਾਂਜੀ, ਇਹ ਸਟੈਚ।
ਆਹ ਦੇਖੋ ਕੱਪੜਾ, ਜਿਵੇਂ ਮਰਜੀ ਬੈਠੋ ਫਟਦਾ ਨਹੀਂ ਜੀ।
ਵਾਹ ਜੀ ਵਾਹ। ਜੇ ਮੋਟਾ ਬੰਦਾ ਪਾ ਲੇ ਨਾ ਪੈਂਟ।
ਠੀਕ ਹੈ ਜੀ, ਜਿਵੇਂ ਮਰਜੀ ਜਿਵੇਂ ਮਰਜੀ। ਦੋ ਡਿਜ਼ਾਈਨ ਜੀ, ਚਾਰ ਕਲਰ ਸਟੇਟ ਦੇ ਵਿੱਚ,
ਲਓ ਜੀ, ਇਹ ਇੱਕ ਨਵੀਂ ਗੱਲ ਆ, ਕਦੇ ਕਾਰਗੋ ਲੋਅਰ, ਕਦੇ ਕਾਰਗੋ ਪੈਂਟ। ਆ ਦੇਖੋ, ਕਿਆ ਬਾਤਾਂ ਨੇ।
ਠੀਕ ਹੈ ਨਾ ਜੀ। ਇਹਦੇ ਵਿੱਚ ਕਲਰ ਮਿਲ ਜਾਣਗੇ ਜੀ, ਡਿਜ਼ਾਈਨ ਮਿਲ ਜਾਣਗੇ।
ਲਓ ਜੀ, ਇਹਦੇ ਚ ਕਿੰਨੇ ਕਲਰ ਆਉਂਦੇ ਨੇ?
ਦੋ ਚਾਰ ਕਲਰ ਨੇ ਜੀ, ਦੋ ਡਿਜ਼ਾਈਨ ਦੇ ਵਿੱਚ।
ਚਾਰ
ਆਪਣਾ ਹੋਲਸੇਲ ਦਾ ਕੰਮ ਹੈ ਜੀ। ਤੁਹਾਨੂੰ ਬਾਜ਼ਾਰ 'ਚ ਇਹ ਲੋਅਰ, ਚਲੋ ਹਰ ਇੱਕ ਦੀ ਆਪਦੀ ਆਪਦੀ ਪਰਚੇਜਿੰਗ ਹੁੰਦੀ ਆ, ਤੁਹਾਨੂੰ ਹਜ਼ਾਰ ਬਾਰਾਂ ਸੌ ਘੱਟ ਲੋਅਰ ਨਹੀਂ ਮਿਲਦੀ, ਪਰ ਆਪਾਂ ਤੁਹਾਨੂੰ ਇਹ ਵਾਲੀ ਨਾਈਕੀ ਦੇਵਾਂਗੇ ਸਾਢੇ ਅੱਠ ਸੌ ਰੁਪਏ ਦੀ, ਸਾਢੇ ਅੱਠ ਸੌ ਦੀ।
ਹੂੰ ਸਾਢੇ ਅੱਠ ਸੌ ਦੀ ਪੱਕੀ ਗੱਲ ਹੈ?
ਹਾਂਜੀ, ਸਤਾਰਾਂ ਸੌ ਦੀਆਂ ਦੋ।
ਤੁਸੀਂ ਇੰਨਾ ਰੇਟ ਘੱਟ ਕੇ ਆਉਂਦੇ ਨੇ ਬਾਜ਼ਾਰ ਨਾਲੋਂ?
ਆਪਣੀ ਪਰਚੇਜਿੰਗ ਸਸਤੀ ਹੈ ਜੀ, ਆਪਾਂ ਸਿੱਧਾ ਡਾਇਰੈਕਟ ਫੈਕਟਰੀ ਤੋਂ ਮਾਲ ਲਈਦਾ। ਇਹ ਸਾਰੇ ਇਹਦੇ ਕਲਰ ਨੇ ਜੀ,
ਅੱਛਾ, ਤੁਸੀਂ ਇੱਥੇ ਦੇਖੋ, ਆ ਲਓ ਜੀ, ਬਾਰਾਂ ਕਲਰ ਨੇ ਬਹੁਤ ਪਿਆਰੇ ਪਿਆਰੇ। ਕਰੋ ਕੁਆਲਿਟੀ ਚੈੱਕ, ਧੜਾ ਧੜ ਢੇਰ ਲਾ ਤੇ ਤੁਹਾਡੇ ਵਾਸਤੇ ਗਰਮੀਆਂ ਦੇ ਤੋਹਫੇ ਨੇ।
ਗਰਮੀ ਵਾਲੇ ਰੰਗ ਨੇ ਸਾਰੇ ਜੀ। ਹਾਂਜੀ, ਮੰਨ ਲਓ ਓਰੀਜਨਲ ਸ਼ਰਟ ਇਹ ਆਨਲਾਈਨ ਚੈੱਕ ਕਰ ਲਿਓ, ਬਾਰਾਂ ਹਜ਼ਾਰ ਰੁਪਏ ਦੀ ਸ਼ਰਟ ਲੈਸ ਕਰਕੇ ਬਹੱਤਰ ਸੌ ਰੁਪਏ ਦੀ ਸ਼ਰਟ ਆ।
ਲਿਆਓ ਜੀ।
ਇਹਦੀ ਕੁਆਲਿਟੀ ਚੈੱਕ ਕਰੋ, ਕੱਪੜਾ ਚੈੱਕ ਕਰੋ, ਸੇਮ ਡਿਟੋ ਆ। ਆਪਾਂ ਤੁਹਾਨੂੰ ਦੇਵਾਂਗੇ ਓਨਲੀ ਨੌ ਸੌ ਰੁਪਏ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡਾ ਆਰ ਟੀ ਵੀ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ। ਅੱਜ ਤੁਹਾਡੇ ਵਾਸਤੇ ਇੱਕ ਵੱਖਰੀ ਜੀ ਵੀਡੀਓ ਲੈ ਕੇ ਆਏ ਸੀ। ਖੜੇ ਹਾਂ sunam ਦੇ ਵਿੱਚ, denim library, ਪੀਰਾਂ ਵਾਲਾ ਗੇਟ, sunam ਦੇ ਵਿੱਚ। ਇਹਨਾਂ ਕੋਲ ਇੱਕ ਬਹੁਤ ਸਾਰੀ ਜਿਹੜੀ ਕੱਪੜੇ ਦੀ ਵੈਰਾਈਟੀ ਹੈ ਉਹ ਨਵੀਂ ਆਈ ਹੈ। ਉਹ ਨਵਾਂ ਕੀ ਆਇਆ, ਕੀ ਰੇਟ ਨੇ ਉਹਦੇ, ਸਾਰੀ ਗੱਲਬਾਤ ਆਪਾਂ ਵੀਰ ਨਾਲ ਕਰਦੇ ਹਾਂ ਤੇ ਪੂਰੀ ਜਾਣਕਾਰੀ ਦਿੰਦੇ ਹਾਂ ਤੁਹਾਨੂੰ denim library ਦੇ ਵਿੱਚ ਕੀ ਕੀ ਪ੍ਰੋਡਕਟ ਨਵੇਂ ਆਏ ਨੇ, ਤੇ ਆਪਾਂ ਵੀਰ ਨਾਲ ਕਰਦੇ ਹਾਂ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ welcome.
ਹੋਰ ਸੁਣਾਓ, ਕੰਮਕਾਰ ਕਿਦਾਂ ਚੱਲ ਰਿਹਾ?
ਵਧੀਆ, ਚੜ੍ਹਦੀ ਕਲਾ।
ਅੱਛਾ, ਕਹਿੰਦੇ denim library ਦੇ ਵਿੱਚ ਬਹੁਤ ਸਾਰਾ ਨਵਾਂ ਸਮਾਨ ਆ ਗਿਆ ਕਹਿੰਦੀ ਹੈ ਨਾ, ਕੀ ਕੀ ਨਵਾਂ ਆਇਆ ਦਿਖਾਓਗੇ ਅੱਜ?
ਹਾਂਜੀ ਹਾਂਜੀ ਹਾਂ, ਬਹੁਤ ਨਵਾਂ ਤਾਂ ਤੁਹਾਨੂੰ ਦਿਖਾਵਾਂਗੇ। ਇੱਕ ਦੇਖੋ ਲੋਅਰ ਆਈ ਆਉਣ ਲਵੇ ਜੀ, ਕਾਰਗੋ ਲੋਅਰ ਬੋਲਦੇ ਨੇ ਇਹਨੂੰ ਜੀ।
ਅੱਛਾ, ਲੋਅਰ। ਅੱਛਾ, ਇਹਨੂੰ ਕਾਰਗੋ ਲੋਅਰ ਕਹਿੰਦੇ ਨੇ।
ਆਹ ਦੇਖੋ ਜੀ, ਡਿਜ਼ਾਈਨ ਦੇਖੋ, ਇਹਨਾਂ 'ਚ ਕਲਰ ਵੀ ਮਿਲ ਜਾਣਗੇ ਜੀ, ਡਿਜ਼ਾਈਨ ਵੀ ਅਲੱਗ-ਅਲੱਗ ਮਿਲ ਜਾਣਗੇ। ਦੇਖੋ ਜਿਵੇਂ ਕਿਹੜਾ ਡਿਜ਼ਾਈਨ ਆ ਗਿਆ, ਠੀਕ ਹੈ ਜੀ, ਸੀਕੇ ਦਾ।
ਅੱਛਾ, ਓਕੇ, ਵਾਹ ਜੀ ਵਾਹ,
ਤੇ ਇੱਕ ਡਿਜ਼ਾਈਨ ਦੇਖੋ, ਆਹ ਦੇਖੋ, ਇਹ ਸਾਰੇ ਜੈਨੂਅਨ ਦੇ ਵਿੱਚ ਵੀ ਇਦਾਂ ਹੀ ਆਉਂਦੇ ਨੇ, ਠੀਕ ਹੈ ਜੀ।
ਓਕੇ,
ਇੱਕ ਆਪਣੇ ਲਵੇ ਆ ਗਈ ਡੈਨਿਮ ਲੋਅਰ ਜੀ, ਤੁਸੀਂ ਪਾਓਗੇ ਇਹਨੂੰ, ਆਹ ਦੇਖੋ ਜੀ, ਬੈਕ ਤੇ ਫਰੰਟ ਪਾ ਕੇ ਰੱਖੋ ਤੇ ਤੁਸੀਂ ਕੋਈ ਜੱਜ ਨਹੀਂ ਕਰ ਸਕਦਾ।
ਡੈਨਮ ਲੋਅਰ। ਅੱਛਾ, ਲੱਗਦੀ ਪੈਂਟ ਵਰਗੀ ਹੈ ਇਹ, ਲੱਗਦੀ ਪੈਂਟ ਵਰਗੀ ਹੈ, ਹੈਗੀ ਲੋਅਰ ਹੈ।
ਹਾਂਜੀ, ਹੈ ਲੋਅਰ ਜੀ ਇਹ। ਲੈਕਰਾ ਜੀ ਫੋਰ ਬਾਈ ਫੋਰ, ਫੁੱਲ ਆਰਾਮਦਾਇਕ ਹੋਊਗੀ ਜੀ।
ਓਕੇ, ਠੀਕ ਹੈ ਜੀ।
ਆਹ ਦੇਖੋ ਇਹਦੇ ਵੀ
ਲੈ ਵੀ ਮਿੱਤਰੋ, ਕਰ ਲਓ ਕੁਆਲਿਟੀ ਚੈੱਕ, ਜਿਹੜੇ ਮੇਰੇ ਵੀਰ ਸ਼ੌਕੀਨ ਨੇ ਕੱਪੜੇ ਪਾਉਣ ਦੇ।
ਕਲਰ, ਆਹ ਦੇਖੋ ਕੱਪੜਾ, ਜਿਵੇਂ ਮਰਜੀ ਬੈਠੋ ਫਟਦਾ ਨਹੀਂ ਜੀ।
ਹਾਂਜੀ, ਇਹ ਸਟੈਚ। ਵਾਹ ਜੀ ਵਾਹ। ਜੇ ਮੋਟਾ ਬੰਦਾ ਪਾ ਲੇ ਨਾ, ਆਏ ਤੇਰੇ ਸਦਕੇ, ਇਹ ਵਧੀਆ।
ਠੀਕ ਹੈ ਜੀ, ਜਿਵੇਂ ਮਰਜੀ ਜਿਵੇਂ ਮਰਜੀ। ਹੁਣ ਦੇਖੋ ਕਾਟਨ ਦੀ ਵੀ ਡੈਨਿਮ ਲੁੱਕ ਆ ਗਈ ਜੀ, ਇਹ ਵੀ ਕਾਟਨ ਦੀ ਲੋਅਰ ਆ, ਇਹ ਵੀ ਡੈਨਿਮ ਲੁੱਕ ਆ ਜੀ।
ਠੀਕ ਹੈ,
ਇਹਦੇ ਵਿੱਚ ਮੋਬਾਈਲ ਪਾਓ ਨਹੀਂ ਡਿੱਗੂਗਾ, ਫਿਰ ਵੀ ਆਪਾਂ ਕਹਿੰਦੇ ਜਿੱਪ ਖਰਾਬ ਹੋਈ ਹੋ ਉਹ ਦਿੱਕਤ ਨਹੀਂ ਆਉਂਦੀ।
ਇਹ ਵੀ ਡੈਨਮ। ਠੀਕ ਹੈ ਜੀ, ਠੀਕ ਹੈ।
ਇੱਕ ਨਾਈਕੀ ਦਾ ਨਿਊ ਲੇਟੈਸਟ ਆਰਟੀਕਲ ਜੀ, ਨਾਈਕੀ ਦਾ, ਦੋ ਕਲਰ, ਠੀਕ ਹੈ ਜੀ।
ਲੈ ਵੀ ਦੇਖੀ ਚਲੋ ਫਟਾਫਟ ਨਾਈਕੀ ਦਾ। ਲਓ ਜੀ, ਬਹੁਤ ਪਿਆਰੇ ਪਿਆਰੇ ਕਲਰ ਨੇ। ਜਿਹੜੇ ਮੇਰੇ ਵੀਰ ਕੱਪੜੇ ਪਹਿਨਣ ਦੇ ਸ਼ੌਕੀਨ ਨੇ, ਆਜੋ ਕਰਾਂ ਦੇਖੀ ਚਲੋ ਵੀਡੀਓ ਦੇ ਵਿੱਚ।
ਬਹੁਤ ਹੀ ਵੈਰਾਈਟੀ ਆ ਗਈ ਜੀ ਤੇ ਰੇਟ ਵੀ ਬਿਲਕੁਲ ਓਕੇ। ਇੰਨੀ ਦੇਖੋ ਆਪਾਂ ਮਾਣ ਤਾਂ ਨਹੀਂ ਕਰਦੇ, ਇੰਨਾ ਜ਼ਿਆਦਾ ਤੁਹਾਨੂੰ ਕ੍ਰਸ਼ ਲੈਕਰ ਦਾ ਕਾਰਗੋ ਲੋਅਰ ਦਾ ਸਟਾਕ ਕੋਈ ਨਹੀਂ ਦੇ ਸਕਦਾ,
ਆਹ ਲਓ ਜੀ, ਆਪਾਂ ਰੇਟ ਦੀ ਵੀ ਗੱਲ ਕਰਾਂਗੇ, ਪਹਿਲਾਂ ਤੁਸੀਂ ਚੈੱਕ ਕਰ ਲਓ ਸਾਰੀ ਕੁਆਲਿਟੀ।
ਠੀਕ ਹੈ ਜੀ। ਇੱਕ ਨਵੀਂ ਚੀਜ਼ ਆਪਣੇ ਲਵੇ ਆਈ ਹੈ ਜੀ, ਦੇਖੋ ਕ੍ਰਸ਼ ਲੈਕਰ ਦੇ ਵਿੱਚ ਕਾਰਗੋ ਪੈਂਟ,
ਹੋਰ ਬਹੁਤ ਕਿਆ ਬਾਤਾਂ ਨੇ। ਕਾਰਗੋ ਪੈਂਟ।
ਦੋ ਡਿਜ਼ਾਈਨ ਜੀ, ਚਾਰ ਕਲਰ ਸਟੇਟ ਦੇ ਵਿੱਚ,
ਲਓ ਜੀ, ਇਹ ਇੱਕ ਨਵੀਂ ਗੱਲ ਆ, ਕਦੇ ਕਾਰਗੋ ਲੋਅਰ, ਕਦੇ ਕਾਰਗੋ ਪੈਂਟ। ਆ ਦੇਖੋ, ਕਿਆ ਬਾਤਾਂ ਨੇ।
ਠੀਕ ਹੈ ਨਾ ਜੀ। ਇਹਦੇ ਵਿੱਚ ਕਲਰ ਮਿਲ ਜਾਣਗੇ ਜੀ, ਡਿਜ਼ਾਈਨ ਮਿਲ ਜਾਣਗੇ।
ਲਓ ਜੀ, ਇਹਦੇ ਚ ਕਿੰਨੇ ਕਲਰ ਆਉਂਦੇ ਨੇ?
ਦੋ ਚਾਰ ਕਲਰ ਨੇ ਜੀ, ਦੋ ਡਿਜ਼ਾਈਨ ਨੇ।
ਦੋ ਡਿਜ਼ਾਈਨ, ਚਾਰ ਕਲਰ।
ਹਾਂ, ਬਾਕੀ ਹਰ ਇੱਕ ਵੀਕ ਲੇਟੈਸਟ ਆਪਾਂ ਅਪ ਕਰਦੇ ਹਾਂ, ਅਪ ਟੂ ਅਪ ਹੋਰ ਵੀ ਚੀਜ਼ਾਂ ਮਿਲ ਜਾਣਗੀਆਂ।
ਮਤਲਬ ਠੀਕ ਹੈ, ਮਤਲਬ ਹਰ ਹਫਤੇ ਤੁਹਾਡੇ ਕੋਲੇ ਨਵਾਂ ਮਾਲ ਆਉਂਦਾ ਹੈ।
ਦੇਖੋ ਇਹ ਜੀ ਸਟਾਰ ਦੇ ਆ ਗਏ ਜੀ। ਹੁਣ ਇਹਦੇ ਵਿੱਚ ਇੱਕ ਸੀਕੇ ਦਾ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ ਜੀ।
ਓਕੇ, ਸੀਕੇ ਦਾ ਵੀ ਦਿਖਾਓ।
ਲਿਆਓ ਜੀ, ਸੀਕੇ ਲਾ ਕੇ ਲਿਆਓ, ਫਰੰਟ ਤੇ ਲੱਗਿਆ ਹੈ ਲੋਅਰ।
ਲਿਆ ਵੀ ਚੱਕੇ।
ਠੀਕ ਹੈ ਜੀ।
ਹੁਣ ਜਦ ਤੱਕ ਸੀਕੇ ਵਾਲੇ ਆਉਂਦੇ ਨੇ, ਆਪਾਂ ਇੱਧਰ ਆ ਜਾਓ।
ਹਾਂਜੀ,
ਇਹਨਾਂ ਦੀ ਪ੍ਰਾਈਸ ਦੱਸੋ ਥੋੜੀ ਜੀ, ਬਾਜ਼ਾਰ ਨਾਲੋਂ ਕੀ ਫਰਕ ਆ ਤੁਹਾਡੇ ਰੇਟਾਂ ਦੇ ਵਿੱਚ?
ਬਾਜ਼ਾਰ ਦੇ ਵਿੱਚ ਆਪਣਾ ਹੋਲਸੇਲ ਦਾ ਕੰਮ ਹੈ ਜੀ। ਤੁਹਾਨੂੰ ਬਾਜ਼ਾਰ 'ਚ ਇਹ ਲੋਅਰ, ਚਲੋ ਹਰ ਇੱਕ ਦੀ ਆਪਦੀ ਆਪਦੀ ਪਰਚੇਜਿੰਗ ਹੁੰਦੀ ਆ, ਤੁਹਾਨੂੰ ਹਜ਼ਾਰ ਬਾਰਾਂ ਸੌ ਘੱਟ ਲੋਅਰ ਨਹੀਂ ਮਿਲਦੀ, ਪਰ ਆਪਾਂ ਤੁਹਾਨੂੰ ਇਹ ਵਾਲੀ ਨਾਈਕੀ ਦੇਵਾਂਗੇ ਸਾਢੇ ਅੱਠ ਸੌ ਰੁਪਏ ਦੀ, ਸਾਢੇ ਅੱਠ ਸੌ ਦੀ।
ਹੂੰ ਸਾਢੇ ਅੱਠ ਸੌ ਦੀ ਪੱਕੀ ਗੱਲ ਹੈ?
ਹਾਂਜੀ, ਸਤਾਰਾਂ ਸੌ ਦੀਆਂ ਦੋ।
ਤੁਸੀਂ ਇੰਨਾ ਰੇਟ ਘੱਟ ਕੇ ਆਉਂਦੇ ਨੇ ਬਾਜ਼ਾਰ ਨਾਲੋਂ?
ਆਪਣੀ ਪਰਚੇਜਿੰਗ ਸਸਤੀ ਹੈ ਜੀ, ਆਪਾਂ ਸਿੱਧਾ ਡਾਇਰੈਕਟ ਫੈਕਟਰੀ ਤੋਂ ਮਾਲ ਲਈਦਾ।
ਅੱਛਾ, ਤੁਸੀਂ ਡਾਇਰੈਕਟ ਫੈਕਟਰੀ ਤੋਂ ਲੈ ਕੇ ਆਉਂਦੇ ਹੋ।
ਹਾਂਜੀ
ਮੈਂ ਕਈ ਵਾਰੀ ਕਿਤੇ ਵੀ ਕੰਪੀਟੀਸ਼ਨ ਦੇ ਚੱਕਰ ਵਿੱਚ।
ਹਾਂ, ਇਹ ਸਾਡੇ ਚਲੋ ਮਜਬੂਰੀ ਆ, ਅਸੀਂ ਫੁੱਲ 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 ਇਹਦਾ ਚਲੋ ਅਸੀਂ ਤੁਹਾਨੂੰ ਰੇਟ ਨਹੀਂ ਓਪਨ ਕਰ ਸਕਦੇ, ਸਾਡੀ ਮਜਬੂਰੀ ਹੈਗੀ, ਅਸੀਂ ਹੋਲਸੇਲ ਕਰਦੇ ਹਾਂ, ਫਿਰ ਦੂਜਾ ਇਫੈਕਟ ਪੈਂਦਾ, ਕੋਈ ਗੱਲ ਨਹੀਂ।
ਅੱਛਾ, ਮਾਲ ਦੀ ਗਾਰੰਟੀ ਹੋਊ ਤੁਹਾਡੀ ਵੀ ਕਹਿੰਦੇ ਜਿਵੇਂ ਕਹਿੰਦੇ ਬਾਜ਼ਾਰ ਦੇ ਵਿੱਚ ਆਏ ਰੇਟ ਦਿੰਦੇ ਆਪਾਂ, ਘੱਟ ਦੇਈ ਜਾਂਦੇ ਹਾਂ। ਓਕੇ,
ਜਿਹੜਾ ਵੀ ਵੀਡੀਓ ਦੇਖ ਕੇ ਆਊ ਉਹਦਾ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ।
ਠੀਕ ਹੈ ਜੀ।
ਅੱਛਾ, ਇਹਦਾ ਕੀ ਰੇਟ?
ਇਹ ਰੇਟ ਦੱਸ ਨਹੀਂ ਸਕਦੇ ਇਹਦਾ,
ਕਿਉਂ ਨਹੀਂ ਦੱਸਿਆ?
ਇਹ ਐਕਚੁਅਲੀ ਆਪਣਾ ਹੋਲਸੇਲ 'ਚ ਜਾਂਦੇ ਨੇ, ਫਿਰ ਦੂਜੇ ਦੁਕਾਨ ਦੇ ਨੂੰ ਦਿੱਕਤ ਆ ਜਾਂਦੀ ਹੈ। ਠੀਕ ਹੈ ਜੀ।
ਓਕੇ, ਅੱਛਾ, ਹੋਲਸੇਲ ਰੇਟ ਦੀਆਂ ਨੇ।
ਹਾਂ, ਇਹ ਜਿੰਨ ਦੇਵਾਂਗਾ ਤੁਹਾਨੂੰ ਥੋੜ੍ਹਾ ਮਾਨਤਾਨ ਕਰਾਂਗੇ। ਮੰਨ ਲਓ ਇਹ ਅਸੀਂ ਜਿਹਨੂੰ ਹੋਲਸੇਲ ਦਿੰਦੇ ਆ, ਉਹਨਾਂ ਨੇ ਵੱਖਰਾ ਸਾਡੇ ਆਪਦਾ ਮਾਰਜਨ ਲੈ ਕੇ ਉਹਨੂੰ ਚੀਜ਼ ਦੇਣੀ ਆ।
ਠੀਕ ਹੈ, ਓਕੇ।
ਠੀਕ ਹੈ, ਫਿਰ ਅਗਲੇ ਨੇ ਮਾਰਜਨ ਲੈ ਕੇ ਵੇਚਣੀ ਆ।
ਲੈ ਵੀ ਕੁਆਲਿਟੀ ਚੈੱਕ ਕਰ ਲਓ, ਸਿਰੇ ਦੀ ਕੁਆਲਿਟੀ ਆ, ਬਾਜ਼ਾਰ ਨਾਲੋਂ ਤੁਹਾਨੂੰ ਲੈਸ ਮਿਲੂ ਰੇਟ ਇਹਦਾ।
ਹਾਂਜੀ, ਤੇ ਗੋਲ ਗਲੇ ਦੇ ਵਿੱਚ ਟੀ ਸ਼ਰਟ ਦੀ ਵੈਰਾਈਟੀ ਬਹੁਤ ਆ ਗਈ।
ਅੱਛਾ, ਲਿਓ ਜੀ, ਕੀ ਕੀ ਨਵਾਂ ਆਇਆ ਗੋਲ ਗਲੇ ਦੇ ਵਿੱਚ?
ਲਓ ਜੀ, ਆਹ ਦੇਖੋ ਡਰੋਪ ਸ਼ੋਲਡਰ ਦੇ ਵਿੱਚ ਲੈਕਰਾ ਫੋਰ ਬਾਈ ਫੋਰ।
ਅੱਛਾ, ਇਹ ਉਹ ਆ ਜਿਹੜੇ ਕਹਿੰਦੇ ਨੇ ਵੀ ਗੋਲ ਗਲੇ ਦੀ ਟੀ-ਸ਼ਰਟ ਨਾਲ ਪੱਗ ਨਹੀਂ ਬੰਨੀ ਦੀ, ਉਹ ਕਾਹਤੋਂ ਨਹੀਂ ਬੰਨਦੇ ਹੁੰਦੇ ਬਾਈ?
ਹਾਂਜੀ ਹਾਂਜੀ, ਉਹ ਚਲੋ
ਦੇਖੋ ਮੈਂ ਤਾਂ ਸ਼ਰਟਾਂ ਦੂਜੀਆਂ ਪਾ ਲੈਣਾ ਹੈ।
ਇਹ ਬਈ ਹਰ ਇੱਕ ਦੀ ਚੁਆਇਸ ਆ। ਦੇਖੋ ਹੁਣ ਦਲਜੀਤ ਨੂੰ ਕਿਹਾ ਕਰਦੇ, ਹੁਣ ਦਲਜੀਤ ਕਿਤੇ ਫਿਰਦਾ, ਗੋਲ ਦੀ ਮੰਨਦੇ ਸਾਰੇ ਜੀ।
ਆਏ ਹਾਏ ਹਾਏ, ਆਹ ਦੇਖ ਲਓ, ਆਹ ਦੇਖੋ ਨਵੇਂ ਮੁੰਡੇ।
ਠੀਕ ਹੈ ਜੀ। ਪੰਜਾਬੀਆਂ ਦਾ ਮਾਣ ਉੱਚਾ ਕਰਨਾ, ਨਾਨੀ ਮਾਮੇ ਦੇ ਵਿਆਹ ਦੇ ਵਿੱਚ ਬੰਦਾ ਚਾਰ ਕਰੋੜ ਰੁਪਏ ਲੈ ਕੇ ਆਇਆ, ਗੋਲ ਹੀ ਮੰਨਦਾ। ਇਹਦਾ ਆਪਦਾ ਹਰ ਇੱਕ ਨੂੰ ਤੁਹਾਡੀ ਪਰਸਨੈਲਿਟੀ ਨੂੰ ਸ਼ੂਟ ਕਰਦਾ ਬੰਦਾ ਉਸ ਤਰ੍ਹਾਂ ਦਾ ਪਾਓ, ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਸਰਦਾਰ।
ਠੀਕ ਹੈ, ਬਿਲਕੁਲ ਬਿਲਕੁਲ। ਆਪ ਕਹਿੰਦਾ ਖਾਈਏ ਮਨ ਭਾਉਂਦਾ ਤੇ ਪਹਿਨੀਏ ਜੱਗ ਭਾਉਂਦਾ।
ਹੁਣ ਆਪਾਂ ਚਲੋ ਖਾਲਸੇ ਬੰਦੇ ਦਾ ਚ ਨਹੀਂ ਚੰਗਾ ਲੱਗਦਾ ਵੀ ਆਹ ਮੁੰਡੇ ਖੁੰਡੇ ਜਿੰਨੇ ਮਰਜ਼ੀ ਪਾਓ।
ਹਾਂ, ਨਹੀਂ ਚਲੋ ਜਿਹੜੇ ਨੌਜਵਾਨ ਨੇ ਅੱਜ ਕੱਲ੍ਹ ਵੀਰ ਨੇ, ਉਹ ਤਾਂ ਬਾਈ ਆਪਣੀ ਮਰਜ਼ੀ ਦਾ ਪਹਿਨਦੇ ਆ, ਠੀਕ ਆ, ਜਿਹਦੀ ਜਿੱਦਾਂ ਦੀ ਉਮਰ ਹੈ।
ਹਾਂਜੀ ਹਾਂ, ਪਹਿਨ ਹਾਂਜੀ ਹਾਂ, ਪਹਿਨਣਾ ਵੀ ਚਾਹੀਦਾ ਦੇਖੋ ਆਪਦੀ ਲਾਈਫ ਵਾਲੇ ਨੂੰ, ਆਪਾਂ ਕਿਸੇ ਇੰਟਰਫੇਅਰ ਨਹੀਂ ਕਰਨਾ ਚਾਹੀਦਾ ਕਿਸੇ ਦਾ।
ਹਾਂ, ਹਰ ਬੰਦਾ ਆਪਣੀ ਲਾਈਫ ਨੂੰ ਇੰਜੋਏ ਕਰਦਾ ਆਪਣੇ ਤਰੀਕੇ ਦੇ ਨਾਲ, ਹਨਾ।
ਆਹ ਦੇਖੋ ਸਾਰੀਆਂ ਟੀ-ਸ਼ਰਟਾਂ ਫੁੱਲ ਵਧੀਆ ਕੁਆਲਿਟੀ ਦੀਆਂ ਨੇ।
ਕਲਰ ਚੈੱਕ ਕਰੋ ਤੁਸੀਂ, ਬਹੁਤ ਪਿਆਰੇ ਪਿਆਰੇ ਕਲਰ ਨੇ।
ਕਲਰ ਡਿਜ਼ਾਈਨਿੰਗ ਦੇਖੋ, ਡਿਜ਼ਾਈਨਿੰਗ ਲੇਟ ਇੱਕ ਪੰਜਾਬੀ ਦਾ ਆ ਗਿਆ ਜੀ।
ਲਓ ਜੀ, ਪੰਜਾਬੀ ਵਾਲਾ ਦਿਖਾਓ।
ਲਓ ਜੀ,
ਹਾਂ, ਅੱਜ ਕੱਲ੍ਹ ਟ੍ਰੈਂਡ ਚੱਲਿਆ ਹੈ ਜਿਹੜਾ, ਦੇਖੋ ਤੁਸੀਂ ਪੰਜਾਬੀ ਦਾ, ਇਹ ਤੇ ਲਿਖਿਆ ਨਿਰਭਉ ਨਿਰਵੈਰ।
ਇਹ ਚ ਊੜੇ ਆੜੇ ਵਾਲੀ ਵੀ ਮਿਲ ਜੂਗੀ, ਨਿਰਵੈਰ।
ਲਿਆਓ ਜੀ, ਹੋਰ ਕੀ ਕੁਝ ਆ ਰਿਹਾ ਇਹਦੇ ਵਿੱਚ?
ਲਓ ਜੀ, ਆਹ ਦੇਖੋ ਨਵਾਂ ਡਿਜ਼ਾਈਨ, ਇਹਦੇ ਵਿੱਚ ਸਰਦਾਰਨੀ ਸਰਦਾਰ ਮਿਲ ਜੂ ਕੋਪਲ ਦੀ।
ਇਹ ਆ ਇਹਨਾਂ ਦੀ ਪ੍ਰਾਈਸ
ਪ੍ਰਾਈਜ਼ ਬਹੁਤ ਰੀਜ਼ਨੇਬਲ ਨੇ ਜੀ, ਵਹਿਮ ਨਾ ਕਰੋ, ਥੋੜਾ ਪੂਰੀ ਐਨ ਖਿੱਚਵਾਂ ਲਾ ਦਾਂ ਕਿ ਵਹਿਮ ਨਹੀਂ।
ਜਮੀ ਉਰੇ ਆ ਕੇ ਬੰਦਾ ਫਸ ਨਾ ਜਾਵੇ ਕਿਤੇ, ਕਹਿੰਦੇ ਯਾਰ ਮੈਂ ਤਾਂ ਫਸ ਗਿਆ ਸਾਡੀ ਵੀਡੀਓ ਦੇਖ ਕੇ।
ਹਾਂ, ਸਾਡੇ ਤੋਂ ਡੇਢ ਦੇ ਕੇ ਜ਼ਰੂਰ ਫਸੂਗਾ, ਮੁੜ ਕੇ ਸਾਡੀ ਆਊਗਾ, ਉਹ ਸਾਡੇ ਲਈ ਫਸੂਗਾ ਆ ਕੇ।
ਅੱਛਾ, ਮਤਲਬ ਪੱਕੇ ਫਸ ਜਾਊਗਾ।
ਹਾਂ, ਪੱਕੇ ਹੀ ਫਸੂ, ਬਸ ਇਹੋ ਜਿਹਾ ਰੇਟ ਦੇਵਾਂਗੇ
ਕਿਆ ਬਾਤਾਂ ਨੇ, ਮਤਲਬ ਰੇਟ ਜਦੋਂ ਲੈ ਗਿਆ ਬੰਦਾ ਫਿਰ ਫਸੂਗਾ,
ਅਸੀਂ।
ਰੇਟ ਤੇ ਤਾਂ ਨਹੀਂ ਫਸਦਾ।
ਇਹ ਫਸਾਣ ਵਾਸਤੇ ਪਾ ਰਹੇ ਆਪਾਂ ਵੀਡੀਓ,
ਕਿਆ ਬਾਤਾਂ ਨੇ। ਲਓ ਜੀ, ਕਹਿੰਦੇ ਗਾਹਕ ਫਸਾਉਣ ਵਾਲੀ ਵੀਡੀਓ ਹੈ ਇਹ।
ਗਰੰਟੀ ਆਪਣੀ ਰੇਟ ਦੀ, ਆਪਣਾ ਵੱਲੋਂ ਆਣ ਨਹੀਂ ਦੇਵਾਂਗੇ ਤੁਹਾਨੂੰ ਕੋਈ ਦਿੱਕਤ।
ਆਹ ਬੈਕ ਸਾਈਡ ਤੇ ਦੇਖੋ ਕੀ ਲੱਗਿਆ ਇਹ। ਲਓ ਜੀ, ਕਰ ਲਓ ਚੈੱਕ।
ਲਓ, ਇੰਨੇ ਡਿਜ਼ਾਈਨ ਟੀ-ਸ਼ਰਟ ਦੇ ਵਿੱਚ ਚਲੋ ਮਾਨ ਤਾਂ ਨਹੀਂ ਕਰਦੇ ਕਿਧਰੋਂ ਮਿਲਦੇ।
ਅੱਛਾ, ਪੰਜਾਬੀ ਵਾਲੇ ਹੋਰ ਕੀ ਹੈਗਾ ਆਪਣੇ ਕੋਲ ਪੰਜਾਬੀ ਵਾਲੀ ਵੈਰਾਈਟੀ?
ਪੰਜਾਬੀ ਵਾਲਾ ਆਪਣਾ ਇੱਕ ਨੈਕਸਟ ਵੀਕ ਆ ਜਾਊਗਾ ਜੀ। ਫਿਲਹਾਲ ਉਹ 'ਚ ਹੈਗਾ ਸਰਦਾਰ ਤੇ ਸਰਦਾਰਨੀ। ਬਿੱਲਿਆ ਦੇ ਕਿੱਥੇ ਆਪਣਾ ਟੀ-ਸ਼ਰਟ ਸਰਦਾਰ ਸਰਦਾਰਨੀ ਵਾਲੀ।
ਲਿਆਓ ਇੱਕ ਕਪਲ ਕਪਲ ਟੀ-ਸ਼ਰਟ ਲਿਆਓ ਕਰਾਂ।
ਹਾਂਜੀ, ਆਹ ਦੇਖੋ, ਮੈਂ ਅੱਜ ਕੱਲ ਕੋਈ ਮੰਨ ਲਓ ਮੈਰਿਜ ਤੇ ਜਾਂ ਕਿਸੇ ਰਿੰਗ ਰਿੰਗ ਹਾਂ ਰਿੰਗ ਸਰਮਨੀ ਤੇ ਰੀਲ ਬਣਾਉਣ ਲਈ ਸਰਦਾਰਨੀ ਸਰਦਾਰ ਜੀ ਤੇ ਸਰਦਾਰਨੀ,
ਹਾਂ, ਜਾਂ ਕਈ ਰੀਲਾਂ ਬਣਾਉਂਦੇ ਨੇ। ਆਹ ਦੇਖੋ ਜੀ, ਆਹ ਲਓ ਸਰਦਾਰ ਜੀ ਤੇ ਲਿਆਓ ਜੀ, ਕੱਲੇ ਸਰਦਾਰ ਜੀ ਆ ਗਏ।
ਸਰਦਾਰਨੀ ਵਾਲਾ ਦੇ ਵੀ ਕਿੱਥੇ ਆੜੀ ਦੇਖ ਕੇ ਸਰਦਾਰਨੀ ਜੀ ਆ ਜੂਗੀ ਜੀ, ਜੇ ਸਰਦਾਰ ਜੀ ਆ ਕੇ ਸਰਦਾਰਨੀ ਵੀ ਆ ਜੂਗੀ।
ਲਿਆਓ ਜੀ ਸਰਦਾਰਨੀ ਜੀ।
ਕਈ ਮੇਰੇ ਵੀਰ ਨਾ ਐਦਾਂ ਰੀਲਾਂ ਬਣਾਉਂਦੇ ਆ, ਜਿਵੇਂ ਆਪਣੀ ਫੀਮੇਲ ਲੇਡੀਜ਼ ਦੇ ਨਾਲ, ਆਪਣੇ ਘਰਦਿਆਂ ਦੇ ਨਾਲ, ਹਨਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਅੱਜ ਕੱਲ੍ਹ ਨਵੇਂ ਮੁੰਡਿਆਂ ਦੇ ਵਿੱਚ ਹੁੰਦਾ ਥੋੜਾ ਕਰੇਜ ਆ, ਜਿਹੜੇ ਰੀਲਾਂ ਬਣਾਉਂਦੇ ਨੇ, ਵੀਡੀਓ ਬਣਾਉਂਦੇ ਨੇ।
ਆ ਲਓ ਜੀ, ਇਹ ਵੀ ਕੋਈ ਲੋਕਲ ਕੁਆਲਿਟੀ ਨਹੀਂ ਆ, ਦੇਖੋ ਚੈੱਕ ਕਰੋ, ਬਹੁਤ ਹੀ ਵੀਰ ਇਹ ਇਕੱਲਾ ਮੇਰੇ ਖਿਆਲ ਪੰਜਾਬ ਦੇ ਵਿੱਚ ਬਹੁਤ ਵੱਡਾ ਕੰਮ ਇਹਨਾਂ ਦਾ, ਊੜੇ ਆੜੇ ਦਾ, ਪੰਜਾਬੀ ਦਾ, ਲੁਧਿਆਣੇ ਜੇਪੀ ਸਿੰਘ ਵਾਲਿਆਂ ਦੀ ਟੀ-ਸ਼ਰਟ ਹੈ ਜੀ।
ਆਹ ਦੇਖੋ ਜੀ, ਐਦਾਂ ਕਰੋ ਜੀ ਮਾੜਾ ਇਹਨੂੰ। ਠੀਕ ਆ ਜੀ, ਠੀਕ ਆ ਜੀ। ਆਹ ਲਓ ਜੀ, ਜੇਪੀ ਸਿੰਘ ਵਾਲਿਆਂ ਦੀ ਜਿਹੜੀ ਇਹ ਗੋਲ ਗਲੇ ਦੀ ਟੀ-ਸ਼ਰਟ ਆ, ਦੇਖੋ ਕਿਆ ਬਾਤਾਂ ਨੇ।
ਠੀਕ ਹੈ ਜੀ,
ਆਹ ਦੇਖੋ, ਇਹਦੇ ਟੈਗ ਵੀ ਨਾ ਊੜੇ ਆੜੇ ਦਾ ਲੱਗਿਆ, ਦੇਖੋ ਗੁਰਮੁਖੀ ਦਾ ਟੈਗ ਲੱਗਿਆ ਤੇ।
ਮਤਲਬ ਬਹੁਤ ਜ਼ਿਆਦਾ ਡਿਜ਼ਾਈਨਿੰਗ ਆਈ ਹੈ ਟੀ-ਸ਼ਰਟਾਂ ਦੀ।
ਹਾਂ, ਅਗਰ ਤੁਸੀਂ ਨਾ ਐਦਾਂ ਦੇ ਲਵਰ ਹੋ ਗਏ ਹੋ ਟੀ-ਸ਼ਰਟਾਂ ਦੇ ਜਾਂ ਆਪਣੇ, ਆ ਦੇਖੋ
ਆਹ ਦੇਖੋ ਟੀ-ਸ਼ਰਟ ਡਿਜ਼ਾਈਨਿੰਗ ਦੇਖੋ, ਕਲਰ ਚਾਰਟ ਦੇਖੋ,
ਜੋੜੀ ਵਾਲੇ ਨੇ ਇਹ, ਦੇਖੋ ਆਹ ਨਵੀਂ ਡਿਜ਼ਾਈਨਿੰਗ ਆ ਗਈ, ਕਰੋ ਚੈੱਕ ਕਰਾਂ।
ਹਲੋ ਬਹੁਤ ਹੀ ਵੈਰਾਈਟੀ ਬਹੁਤ।
ਆਹ ਲਓ ਜੀ, ਬਹੁਤ ਪਿਆਰੇ ਪਿਆਰੇ ਕਲਰ ਨੇ, ਸਾਰਾ ਸਟਾਕ ਨਵਾਂ ਆਇਆ, ਗਰਮੀਆਂ ਦਾ ਤੋਹਫਾ ਹੈ ਅੱਜ ਦੀ ਵੀਡੀਓ ਤੁਹਾਡੇ ਵਾਸਤੇ।
ਤੁਸੀਂ ਆਓ ਤੁਹਾਨੂੰ। ਲਓ ਜੀ, ਮਤਲਬ ਕਲਰ ਤੇ ਡਿਜ਼ਾਈਨਿੰਗ
ਆਪਣੀ ਗਰਮੀਆਂ ਦੀ ਪਹਿਲੀ ਵੀਡੀਓ ਬਈ ਇਹ। ਆਹ ਦੇਖ ਲਓ, ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਡਿਜ਼ਾਈਨ, ਤੁਸੀਂ ਇੱਕ ਵਾਰੀ ਹਾਂਜੀ
ਆ ਬਿੱਲਿਆ ਬੜੇ ਕੈਪਾਂ ਕੱਢ ਕੇ ਰੱਖ ਇੱਧਰ ਅਸੈਸਰੀ ਸਾਰੇ ਕੋਲ ਕੈਪਾਂ ਦੀ ਅਸੈਸਰੀ ਵੈਰਾਈਟੀ ਬਹੁਤ ਆ ਗਈ। ਉਧਰ ਗੋਗਲਸ ਲੱਗੇ ਹੋਏ ਨੇ, ਉਹ ਵੀ ਮਾਰ ਦੋ ਉਧਰ,
ਆ ਜਾਓ, ਆ ਵੀ ਦੇਖ ਲੈਂਦੇ ਆ। ਤੇ ਕਰੋ ਕੁਆਲਿਟੀ ਚੈੱਕ ਬਾਈ, ਬਹੁਤ ਵਧੀਆ ਅੱਜ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਆ।
ਇੱਦਾਂ ਹੀ ਰੱਖ ਦੇ ਇੱਕ ਵਾਰੀ ਐਂ ਚਿਣਦੇ। ਆਹ ਦੇਖੋ, ਬਿਲਕੁਲ ਨਵੇਂ ਕਲਰ, ਨਵੀਂ ਡਿਜ਼ਾਈਨਿੰਗ।
ਆਹ ਦੇਖੋ, ਬਾਜ਼ਾਰ ਨਾਲੋਂ ਤੁਹਾਨੂੰ ਬਹੁਤ ਹੀ ਘੱਟ ਰੇਟ ਤੇ ਬ੍ਰਾਂਡਡ ਸਮਾਨ ਤੁਹਾਨੂੰ ਇੱਥੋਂ ਮਿਲੂਗਾ ਜੀ।
ਹਾਂਜੀ, ਕੋਟ ਰਾਈ ਦੀ ਪੈਂਟ ਦੇਖੋ ਜੀ, ਮੋਟੇ ਵਾਲੀ, ਮੋਟੀ ਕੋਟ ਰਾਈ ਜੀ।
ਲਿਆਓ ਜੀ, ਦਿਖਾਓ। ਇਹ ਮੋਟੀ ਕੋਟਰੇਜ, ਇਹ ਗਰਮੀ 'ਚ ਵੀ ਪਾਈ ਜਾਂਦੀ ਹੈ ਇਹ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਤੁਸੀਂ ਕੱਪੜਾ ਦੇਖੋ ਬਹੁਤ ਸ਼ਾਨਦਾਰ,
ਆਹ ਲਓ ਜੀ, ਕਰੋ ਕੁਆਲਿਟੀ ਚੈੱਕ, ਕੋਟਰੇਜ ਦੀ ਪੈਂਟ, ਚਾਰ ਤੋਂ ਪੰਜ ਰੰਗ ਇਹਦੇ 'ਚ ਮਿਲ ਜਾਣਗੇ।
ਚਾਰ ਤੋਂ ਪੰਜ ਰੰਗ ਮਿਲ ਜਾਣਗੇ ਜੀ ਕੋਟ ਰਾਈ ਦੇ। ਹਾਂ ਲਓ ਜੀ,
ਲੈ ਵੀ ਢੇਰ ਲਾਤੇ ਤੁਹਾਡੇ ਵਾਸਤੇ ਮਿੱਤਰੋ, ਕਰ ਲਓ ਕੁਆਲਿਟੀ ਚੈੱਕ। ਦੇਖੋ ਵੀ
ਲਓ ਜੀ, ਲਓ ਜੀ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਟੀ-ਸ਼ਰਟ ਕਾਲਰ ਵਾਲੀ।
ਕਾਲਰ ਵਾਲੀ ਟੀ-ਸ਼ਰਟ ਲਿਆਓ ਜੀ।
ਆਹ ਦੇਖੋ ਜੀ, ਤੁਹਾਨੂੰ ਕੁਆਲਿਟੀ ਦਿਖਾ ਦਿੰਦੇ ਹਾਂ ਪਲੇਨ ਦੇ ਵੀ ਪੀਸੀ ਕਾਟਨ।
ਲਓ ਜੀ, ਪਹਿਲਾਂ ਤੁਹਾਨੂੰ ਦਿਖਾਈਆਂ ਨੇ ਗੋਲ ਗਲੇ ਵਾਲੀਆਂ ਟੀ-ਸ਼ਰਟਾਂ ਤੇ ਹੁਣ ਆ ਗਈ ਕਾਲਰ ਵਾਲੀ ਟੀ-ਸ਼ਰਟ।
ਹਾਂਜੀ ਰੋਲ। ਆਹ ਦੇਖੋ ਜੀ, ਬਾਰਾਂ ਕਲਰ ਨੇ ਜੀ, ਬਾਰਾਂ ਕਲਰ ਨੇ ਇਹਦੇ ਵਿੱਚ ਜੀ।
ਬਹੁਤ ਪਿਆਰੇ ਕਲਰ, ਡਿਫਰੈਂਟ ਜਿਹਾ ਕਲਰ ਆ, ਦੇਖੋ ਤੁਸੀਂ, ਬਾਰਾਂ ਕਲਰ ਨੇ। ਆਉਣ ਦੋ ਜੀ, ਬਾਰਾਂ ਦੇ ਬਾਰਾਂ ਮਿੰਟ ਤਾਂ ਲੱਗਦਾ,
ਖੋਲ ਦਈਏ ਜੀ, ਆਹ ਲਓ ਜੀ, ਫਿਰ
ਮੈਂ ਤਾਂ ਕਹਿੰਦਾ ਸਾਰੀ ਖੋਲ ਦੋ ਜੀ। ਆਹ ਲਓ ਜੀ, ਆਹ ਇੱਧਰ ਦੇਖੋ, ਆਹ ਲਓ ਜੀ, ਬਾਰਾਂ ਕਲਰ ਨੇ, ਬਹੁਤ ਪਿਆਰੇ ਪਿਆਰੇ।
ਚੱਕੋ ਜੀ, ਫਿਰ ਇਹ ਸਾਰੇ ਇਹਦੇ ਕਲਰ ਨੇ ਜੀ,
ਕਰੋ ਕੁਆਲਿਟੀ ਚੈੱਕ, ਧੜਾ ਧੜ ਢੇਰ ਲਾਤੇ ਤੁਹਾਡੇ ਵਾਸਤੇ, ਗਰਮੀਆਂ ਦੇ ਤੋਹਫੇ ਨੇ।
ਗਰਮੀ ਵਾਲੇ ਰੰਗ ਨੇ ਸਾਰੇ ਜੀ।
ਆਹ ਲਓ ਜੀ, ਤੁਹਾਨੂੰ ਨੰਬਰ ਵੀ ਦੇਵਾਂਗੇ, ਸਕਰੀਨ ਦੇ ਵਿੱਚ ਚੱਲੂਗਾ।
ਲਓ ਜੀ, ਲਓ ਜੀ,
ਤੇ ਇਹਨਾਂ ਦਾ denim library ਵਾਲਿਆਂ ਦਾ ਪੀਰਾਂ ਵਾਲਾ ਗੇਟ, ਕੁੜੀਆਂ ਵਾਲੇ ਸਕੂਲ ਦੇ ਬਿਲਕੁਲ ਫਰੰਟ ਤੇ ਆ, ਇਹ ਆਪੋਜ਼ਿਟ ਬਣੀ ਹੋਈ ਹੈ denim library.
ਆਹ ਲਓ ਜੀ,
ਉੱਥੇ ਅਸੀਂ ਅੱਜ ਖੜੇ ਆਂਗੇ, ਤੁਹਾਡੇ ਵਾਸਤੇ ਲੈ ਕੇ ਆਏ ਗਰਮੀਆਂ ਦਾ ਤੋਹਫਾ।
ਚੱਕੋ ਜੀ, ਸਿੰਪਲ ਸੋਵਰ।
ਕਰੋ ਕੁਆਲਿਟੀ ਚੈੱਕ, ਢੇਰ ਲਾ ਤੇ।
ਲਓ ਜੀ, ਉਹ ਵੀ ਲਿਆਓ ਜੀ, ਤਿੰਨੇ ਲਾ ਲਿਆ ਆਪਣੀਆਂ ਲਕੋਸਟੇ ਵਾਲੀਆਂ, ਕਾਲਰ ਵਾਲੀਆਂ।
ਲਿਆਓ ਜੀ, ਆਜੋ ਆਜੋ ਕਿਰਾਂ। ਤੇ ਹੋਰ ਕੀ ਦਿਖਾ ਰਹੇ ਹੋ ਵੱਖਰਾ?
ਆਹ ਲਓ ਜੀ, ਟੀ-ਸ਼ਰਟ ਆ ਗਈ ਜੀ ਪਲੇਨ ਦੇ ਵਿੱਚ।
ਟੀ-ਸ਼ਰਟਾਂ ਲਓ ਜੀ, ਹਰ ਤਰ੍ਹਾਂ ਦੀ ਵੈਰਾਈਟੀ।
ਵੱਖਰਾ ਦਾ ਜੀ ਆਪਣਾ ਰੇਟ ਹੀ ਹੋਊਗਾ ਵੱਖਰੇ, ਚਲੋ ਸਾਰੇ ਤਕਰੀਬਨ ਆਪਦੀ ਚੁਆਇਸ ਹੁੰਦੀ ਨੇ।
ਹਾਂ, ਵੱਖਰਾ ਤਾਂ ਕਹਿੰਦੇ ਰੇਟ ਹੀ ਹੈ।
ਹਾਂਜੀ,
ਇੱਕ ਵਾਰੀ ਤੁਸੀਂ ਜ਼ਰੂਰ ਪਹੁੰਚੋ ਇੱਥੇ। ਤੇ ਆਜੋ ਜੀ,
ਆ ਜਾਓ। ਇੱਕ ਹੁਣ ਆਪਣੇ ਲਈ ਆਈ ਹੈ ਸ਼ਰਟ ਬਰੁੱਕ ਬ੍ਰਦਰ ਦੀ।
ਬਰੁੱਕ ਬ੍ਰਦਰ ਦੀ ਲਿਆਓ ਜੀ।
ਹਾਂਜੀ, ਮੰਨ ਲਓ ਓਰੀਜਨਲ ਸ਼ਰਟ ਇਹ ਆਨਲਾਈਨ ਚੈੱਕ ਕਰ ਲਿਓ, ਬਾਰਾਂ ਹਜ਼ਾਰ ਰੁਪਏ ਦੀ ਸ਼ਰਟ ਲੈਸ ਕਰਕੇ ਬਹੱਤਰ ਸੌ ਰੁਪਏ ਦੀ ਸ਼ਰਟ ਆ। ਇਹਦੀ ਕੁਆਲਿਟੀ ਚੈੱਕ ਕਰੋ, ਕੱਪੜਾ ਚੈੱਕ ਕਰੋ, ਸੇਮ ਡਿਟੋ ਆ। ਆਪਾਂ ਤੁਹਾਨੂੰ ਦੇਵਾਂਗੇ ਓਨਲੀ ਨੌ ਸੌ ਰੁਪਏ ਦੀ।
ਲਓ ਜੀ, ਜਿਹੜੀ ਬਹੱਤਰ ਸੌ ਦੀ ਸ਼ਰਟ ਤੁਹਾਨੂੰ ਇੱਥੋਂ ਮਿਲੂਗੀ ਨੌ ਸੌ ਰੁਪਏ ਦੀ।
ਦੇਖੋ ਜੀ, ਸਟੀਚਿੰਗ ਦੇਖੋ, ਕੋਡ ਕੋਡ ਸਕੈਨ ਹੋਊਗਾ, ਸਾਰਾ ਕੁਝ ਓਕੇ ਰਿਪੋਰਟ ਆ।
ਆ ਕੇ ਇੱਕ ਵਾਰੀ ਚੈੱਕ ਜ਼ਰੂਰ ਕਰੋ।
ਅੱਠ ਤੋਂ ਦਸ ਕਲਰ ਨੇ ਇਹਦੇ ਚ ਜੀ। ਆਹ ਦੇਖੋ, ਆਹ ਕਲਰ ਚਾਰਟ ਸਾਰਾ ਬਰੁੱਕਵਰਥ ਦਾ ਹੀ ਹੈ ਜੀ।
ਅੱਠ ਤੋਂ ਦਸ ਕਲਰ। ਮਾਰਕੀਟ ਰੇਟ ਕੀ ਹੈ ਜੀ ਇਹਦਾ?
ਮਾਰਕੀਟ ਦੇ ਬਰਾਬਰ ਪਤਾ, ਆਨਲਾਈਨ ਬਾਰਾਂ ਹਜ਼ਾਰ ਰੁਪਏ ਤੋਂ ਲੈਸ ਕਰਕੇ ਬਹੱਤਰ ਸੌ ਦੀ ਵਿਕ ਰਹੀ ਆ
ਲਓ ਜੀ, ਇਹ ਕਹਿੰਦੇ ਨੇ ਜੇ ਤੁਸੀਂ ਆਨਲਾਈਨ ਚੈੱਕ ਕਰੋਗੇ ਇਹਦਾ ਰੇਟ, ਇਹ ਤੁਹਾਨੂੰ ਮਿਲੂਗੀ ਬਹੱਤਰ ਸੌ ਦੀ, ਪਰ ਜੇ denim library ਵਾਲਿਆਂ ਦੇ ਆਉਂਗੇ ਪੀਰਾਂ ਵਾਲਾ ਗੇਟ sunam ਦੇ, ਤਾਂ ਤੁਹਾਨੂੰ ਪਹਿਲੀ ਕਾਪੀ ਹੈ ਇਹ, ਫਸਟ ਕਾਪੀ, ਇਹ ਤੁਹਾਨੂੰ ਮਿਲੂਗੀ ਨੌ ਸੌ ਰੁਪਏ ਦੀ, ਨੌ ਸੌ ਦੀ।
ਫਸਟ ਕਾਪੀ। ਆ ਦੇਖੋ, ਨੌ ਸੌ ਜੀ।
ਆਹ ਲਓ ਜੀ, ਹੋਰ ਵੀ ਮਾਨ ਜਿਹੜਾ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਹੋਰ ਵੀ ਲੈਸ ਮਿਲੂਗਾ।
ਹੋਰ ਵੀ ਮਾਨਦਾਨ ਕਰ ਦਾਂਗੇ, ਤੁਸੀਂ ਆ ਜਾਓ। ਵੀਡੀਓ ਜਿਹੜਾ ਵੀਡੀਓ ਸ਼ੇਅਰ ਕਰਕੇ ਆਊ, ਉਹਨੂੰ ਹੋਰ ਕਰਾਂਗੇ।
ਇਹ ਜਿਹੜੀ ਬਹੱਤਰ ਸੌ ਦੀ ਮਿਲਦੀ ਆ ਆਨਲਾਈਨ, ਇਹ ਤੁਹਾਨੂੰ ਇੱਥੋਂ ਮਿਲੂਗੀ ਨੌ ਸੌ ਦੀ। ਕਲਰ ਚੈੱਕ ਕਰ ਲਓ, ਕਿੰਨੇ ਕਲਰ ਨੇ? ਬਾਰਾਂ ਜੀ ਇਹਦੇ ਚ।
ਬਾਰਾਂ ਜੀ ਬਾਰਾਂ। ਮੰਨ ਲਓ ਕੋਈ ਕਿਤੋਂ ਸੇਲ ਹੋ ਗਿਆ ਨਾ, ਚਲੋ ਸਾਰੇ ਤੁਸੀਂ ਇਹਨੂੰ ਜੀਨ ਨਾਲ ਪਾਓ, ਫਾਰਮਲ ਨਾਲ ਪਾਓ, ਟਰੋਜ਼ਰ ਨਾਲ ਪਾਓ, ਜਿਹੜੀ ਮਰਜ਼ੀ ਦੇਖੋ।
ਆਹ ਲਓ ਜੀ, ਬਹੁਤ ਪਿਆਰੇ ਪਿਆਰੇ ਕਲਰ ਨੇ, ਕਰੋ ਚੈੱਕ। ਆਹ ਲਓ ਜੀ, ਆਹ ਦੇਖੋ ਦਫ਼ਤਰੀ ਸ਼ਰਟ, ਆਹ ਚੱਕੋ, ਜਿਹਦੇ ਨਾਲ ਮਰਜ਼ੀ ਪਾ ਲਓ ਇਹਨੂੰ, ਜੀਨ ਨਾਲ ਪਾਓ ਚਾਹੇ ਦੀ ਫਾਰਮਲ ਨਾਲ ਪਾ ਲਓ।
ਹਾਂਜੀ, ਹੋਰ ਵੀ ਆਪਣੇ ਆਂਦਾ ਆਰਟੀਕਲ ਇਹ ਨੋਟਿਕਾ ਦਾ, ਮਤਲਬ ਚੰਗੇ ਬ੍ਰਾਂਡ ਮਿਲਣਗੇ ਤੁਹਾਨੂੰ ਵਧੀਆ ਅਪਡੇਟ।
ਆਹ ਲਓ ਜੀ, ਆਹ ਲਓ ਜੀ, ਹਰ ਹਫਤੇ ਇੱਥੇ ਨਵਾਂ ਤੁਹਾਨੂੰ ਅਪਡੇਟ ਮਿਲਦੀ ਆ ਵੈਰਾਈਟੀਆਂ ਦੇ ਵਿੱਚ ਜੇ ਗੱਲ ਕਰੀਏ।
ਹਾਂਜੀ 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 ਹੁਣ ਇੱਕ ਦੇਖੋ, ਆਹ ਟੀ-ਸ਼ਰਟ ਆਈ ਹੈ ਜੀ, ਇਹ ਵੀ ਬਹੁਤ ਸੋਹਣੀ ਕੁਆਲਿਟੀ ਆ।
ਲਓ ਜੀ,
ਲਓ ਜੀ,
ਆਹ ਚੱਕੋ,
ਇਹ ਲੈਕਰਾ ਬਿਲਕੁਲ ਨਿਆ ਸਟਾਫ ਆ ਜੀ, ਨਈ ਡਿਜ਼ਾਈਨਿੰਗ ਆ, ਆਮ ਬਟਨ ਵਾਲੀ ਆਉਂਦੀ ਹੈ, ਜਿੱਪਰ ਵਾਲੀ, ਚੇਨ ਵਾਲੀ, ਹਾਫ ਜਿੱਪਰ ਟੀ-ਸ਼ਰਟ।
ਬਹੁਤ ਹੀ ਆਹ ਬਿਲਕੁਲ ਚੇਨ ਵਾਲੀ, ਜਿੱਪ ਵਾਲੀ।
ਹਾਂਜੀ, ਇਹਦੇ ਵੀ ਇਹਦੇ ਵੀ ਚਾਰ ਕਲਰ ਜੀ।
ਇਹਦੇ ਚ ਕਿੰਨੇ ਕਲਰ ਆ ਗਏ ਜੀ? ਚਾਰ ਕਲਰ।
ਲਓ ਜੀ, ਬਿਲਕੁਲ ਐਕਸਟਰਾ ਕਲਰ ਨੇ ਜੀ।
ਲਓ ਜੀ ਮਿੱਤਰੋ, ਮਾਰ ਲਓ ਨਿਗਾਹ ਫਟਾਫਟ ਕੇ ਰੰਗ, ਗਰਮੀਆਂ ਦਾ ਤੋਹਫਾ ਤੁਹਾਡੇ ਵਾਸਤੇ ਲੈਂਦਾ ਟਰੱਕ ਭਰ ਕੇ, ਹਨਾ।
ਆ ਲਓ ਜੀ, ਚੱਕੋ ਜੀ।
ਆਹ ਲਓ ਜੀ, ਬਹੁਤ ਪਿਆਰੇ ਪਿਆਰੇ ਕਲਰ ਨੇ, ਇਹ ਇੱਕ ਵਾਰੀ ਤੁਸੀਂ ਜ਼ਰੂਰ ਚੈੱਕ ਕਰਨੀ ਆ ਜਾਇਓ, ਭਾਵੇਂ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ, ਇੱਕ ਵਾਰ ਵਿਜ਼ਿਟ ਕਰੋ।
ਜੇ ਤੁਸੀਂ ਇਨਕੁਆਇਰੀ ਕਰਨੀ ਆ, ਨੰਬਰ ਤੁਹਾਨੂੰ ਦੇ ਚੱਲ ਰਿਹਾ ਸਕਰੀਨ ਤੇ ਜਿਹੜਾ।
ਆ ਵੀ ਬੇਟੇ, ਉਧਰੋਂ ਕੈਪਾਂ ਦੂਰੀਆਂ ਖੋਲ ਦੇ। ਕੈਪ ਕੈਪ ਆਈ ਗਰਮੀ ਵਾਸਤੇ ਬਹੁਤ ਜ਼ਿਆਦਾ ਜੀ। ਕੈਪ ਚੱਕ ਲਿਆ ਸਾਰੀ ਇੱਕ ਵਾਰੀ,
ਆ ਬੱਲੇ, ਆਹ ਲਓ ਜੀ,
ਕੈਪ ਕੱਢੋ ਬਾਹਰ ਸਾਰੀ। ਕੈਪ ਦੀ ਕੁਆਲਿਟੀ, ਡਿਜ਼ਾਈਨ, ਰੇਟ ਸਭ ਕੁਝ ਓਕੇ ਦੀ ਰਿਪੋਰਟ ਹੈ ਜੀ।
ਆਹ ਦੇਖ ਲਓ, ਬਹੁਤ ਕਲਰ ਨੇ। ਕਿੰਨੇ ਕਲਰ ਆ ਗਏ ਇਹਦੇ ਚ ਜੀ?
ਜਿੰਨੇ ਕੈਪ ਚ ਨੇ ਸਾਰੀ ਨੇ ਜੀ।
ਸਾਰੇ ਕਲਰ ਤੁਹਾਨੂੰ ਕੈਪ ਦੇ ਵਿੱਚ ਮਿਲ ਜਾਣਗੇ।
ਘੱਟੋ ਘੱਟ ਵੀ ਐ ਮੰਨ ਕੇ ਡੇਢ ਤੋਂ ਦੋ ਸੌ ਕੈਪ ਹੋਊਗੀ। ਲਿਆ ਵੀ ਇੱਥੋਂ ਲਾ ਦੇ, ਐਂ ਐਂ ਰੱਖ ਦੇ, ਐਂ ਰੱਖ ਦੇ।
ਅੱਜ ਕੱਲ ਜਿਹੜੇ ਨਵੇਂ ਜਵਾਨ ਨੇ ਹਨਾ, ਆਹ ਤੁਸੀਂ ਸ਼ੌਕੀਨ ਹੋ ਜੇ ਕੈਪ ਦੇ, ਉਹ ਵੀ ਆ ਕੇ ਤੁਸੀਂ ਇੱਥੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਹਰ ਇੱਕ ਤਰ੍ਹਾਂ ਦੀ ਰੇਂਜ ਆ, ਨੋਰਮਲ ਵੀ ਤੇ ਹਾਈ ਵੀ।
ਨਾਰਮਲ ਤੇ ਹਾਈ ਰੇਂਜ ਤੁਹਾਨੂੰ ਸਾਰੀਆਂ ਦੇ ਵਿੱਚ ਮਿਲ ਜਾਣਗੀਆਂ ਜੀ।
ਇਹ ਵੀ ਤੁਹਾਨੂੰ ਬਾਜ਼ਾਰ ਨਾਲੋਂ ਆਪਣੀ ਗਾਰੰਟੀ ਆ, ਤੁਹਾਨੂੰ ਵਾਜਬ ਰੇਟ ਦੇਵਾਂਗੇ।
ਬਾਜ਼ਾਰ ਨਾਲੋਂ ਜਾਇਜ਼ ਰੇਟ ਤੁਹਾਨੂੰ ਇੱਥੇ ਮਿਲੂਗਾ, ਇਹਨਾਂ ਦੀ ਗਾਰੰਟੀ ਹੈ ਰੇਟ ਦੀ।
ਹਾਂਜੀ ਹਾਂ, ਉਧਰ ਮਾਰ ਦੋ, ਦੇਖੋ ਕੈਪ ਹੀ ਕੈਪ ਆ, ਬਹੁਤ ਕੈਪ ਆ।
ਆ ਜਾਓ ਜੀ, ਇੱਧਰ ਦੇਖੋ, ਲਾਈਨਾਂ ਲਾ ਰੱਖੇ ਨੇ। ਇਹ ਜਿਹੜੇ ਬਾਲ ਕੱਟ ਕੇ ਰੱਖਦੇ ਨੇ ਜਵਾਨ, ਉਹਨਾਂ ਵਾਸਤੇ ਆ ਫੁੱਲ ਐਨ ਟਰੱਕ ਭਰ ਕੇ ਲਿਆਂਦਾ।
ਚੱਕ ਚੱਕ ਲਿਆ ਸਾਰੇ।
ਤੁਹਾਨੂੰ ਕਹਿੰਦਾ ਵੀ ਆਹ ਲਓ ਜੀ, ਕਰ ਲਓ ਚੈੱਕ। ਅੱਗੇ ਕਰ ਦਿਓ ਜੀ, ਇੱਧਰ ਵੀ ਆ ਜਾਓ।
ਆਹ ਲਓ ਜੀ, ਕੈਪਾਂ ਹੀ ਕੈਪਾਂ ਨੇ, ਕੈਪਾਂ ਦੀ ਤਸੱਲੀ ਕਰਾ ਦਾਂਗੇ ਜੀ।
ਲਓ ਜੀ, ਤਸੱਲੀ ਕਰਾਤੀ। ਆਹ ਲਓ ਜੀ, ਨਵੇਂ ਮੁੰਡਿਆਂ ਵਾਸਤੇ ਆ।
ਜਿਹੜਾ ਕੱਲਾ ਅਸੈਸਰੀ ਵਾਲਾ ਕੰਮ ਕਰਦਾ ਉਹ ਵੀ ਨਹੀਂ ਰੱਖ ਸਕਦਾ।
ਉਹਨੂੰ ਕਿਹਾ ਵੀ ਤੋਹਫੇ ਦਾ ਟਰੱਕ ਭਰ ਕੇ ਲਿਆਂਦਾ, ਇੱਕ ਵਾਰੀ ਪਹੁੰਚਿਓ ਜ਼ਰੂਰ।
ਕੱਢਦੇ ਸਾਰੇ ਕੱਢਦੇ। ਹਾਂਜੀ ਹਾਂ
ਮਤਲਬ ਕਿ ਲਾਈਨਾਂ ਲਾਤੀਆਂ, ਉਹ ਕਹਿੰਦੇ ਨੇ, ਕਹਿੰਦੇ ਲਾਈਨਾਂ ਲਾ ਦਿਆਂਗੇ, ਇਹਨਾਂ ਨੇ ਲਾਈਨਾਂ ਲਾਤੀਆਂ। ਆਹ ਦੇਖੋ, ਲਾਈਨਾਂ ਲਾਤੀਆਂ ਜੀ।
ਹਾਂਜੀ ਹਾਂ, ਲਾਈਨਾਂ ਲਾਤੀਆਂ।
ਤੇ ਇੱਧਰ ਚੈੱਕ ਵਾਲੀਆਂ, ਇੱਧਰ ਮਾਰੀ ਨਿਗਾਹ, ਆਹ ਦੇਖ ਲਓ, ਇਹਦੇ 'ਚ ਹਜ਼ਾਰਾਂ ਹੀ ਕਲਰ ਪਿਆ, ਢੇਰ ਲੱਗੇ ਪਏ ਆ, ਕੋਟਰੇਜ ਦੀ ਪਈ ਹੈ।
ਹਾਂਜੀ, ਇਹ ਸਾਰੀ ਆ ਵੀ ਕਰਾ ਦਿਓ। ਕੋਟ ਆਈ ਦੀ ਪਈ ਆ, ਮਤਲਬ ਹੁਣ ਮਹੀਨਾ ਦੋ ਮਹੀਨਾ ਪੈਣੀ, ਵਧੀਆ ਟੌਪ ਦੀ ਸ਼ਰਟ ਆ।
ਹਾਂ ਚਲੋ, ਆਹ ਜਿਹੜਾ ਨਵਾਂ ਮਾਲ ਆ ਗਰਮੀਆਂ ਦਾ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਆ ਕੇ।
ਹਾਂਜੀ,
ਤੇ ਆਹ ਇੱਧਰ ਆ ਜਾਓ ਮਾੜਾ ਜਿਹਾ, ਆਹ ਮਾਰੀ, ਆਹ ਦੇਖੋ, ਸੌਕਸ ਦੇ ਵਿੱਚ ਤੁਹਾਨੂੰ ਹਰ ਵੈਰਾਈਟੀ ਮਿਲੂਗੀ।
ਸੋਕਸ ਜੀ,
ਕਿਹੜੀ ਕਿਹੜੀ ਕੰਪਨੀ ਦੀਆਂ ਨੇ?
ਇਹ ਕੱਲੀ ਸੁਪਰ ਸੋਕਸ ਵੇਚਦੇ ਜੀ ਆਪਾਂ, ਇੰਡੀਆ ਦਾ ਨੰਬਰ ਇੱਕ ਬ੍ਰਾਂਡ ਆ ਸੁਪਰ ਸੋਕਸ। ਬਹੁਤ ਹੀ ਵਧੀਆ ਕੁਆਲਿਟੀ ਹੈ, ਤੁਸੀਂ ਦੋ ਦਿਨ ਲਗਾਤਾਰ ਜਰਾਬ ਪਾ ਲਓ, ਤਿੰਨ ਦਿਨ ਤਾਂ ਸਮੈਲ ਨਹੀਂ ਆਊਗੀ।
ਠੀਕ ਆ ਜੀ, ਸੁਪਰ ਸੌਕਸ ਦਾ ਦੇਖੋ ਨੰਬਰ ਇੱਕ ਬ੍ਰਾਂਡ।
ਇੱਕ ਆਹ ਦੇਖੋ ਜੀ, ਇੱਧਰ ਮਾਰੋ ਨਿਗਾਹ, ਓਲਡ ਨੇਵੀ ਦਾ ਸਰਪਲਸ ਦਾ ਅੰਡਰਵੀਅਰ ਆ ਗਿਆ।
ਲਓ ਜੀ, ਕਰ ਲਓ ਚੈੱਕ।
ਠੀਕ ਹੈ ਜੀ, ਇਹ
ਕਿ ਹੋਰ ਆਪਣਾ ਆ ਇਹ ਤਾਂ ਲਕਸ ਕੋਜੀ ਹੈਗਾ ਨਾ,
ਹਾਂਜੀ, ਇਹ ਸਾਰਾ ਗਾਰਮੈਂਟ ਅੰਡਰਗਾਰਮੈਂਟ ਦਾ ਹੋ ਗਿਆ ਜੀ।
ਅੰਡਰਗਾਰਮੈਂਟ ਦਾ ਸਾਰਾ ਸਮਾਨ ਇਹਨਾਂ ਕੋਲੋਂ ਤੁਹਾਨੂੰ ਮਿਲੂਗਾ।
ਉਧਰ ਬੈਲਟ ਵਗੈਰਾ ਆ ਗਈ, ਅਸੈਸਰੀ। ਠੀਕ ਹੈ ਜੀ।
ਠੀਕ ਆ ਜੀ।
ਆਹ ਲਓ, ਆਹ ਦਿਖਾਓ ਜੀ ਖਾਲਸਾ ਜੀ।
ਲਓ ਜੀ,
ਆਹ ਦੇਖੋ, ਕਾਲਰ ਦੇ ਵਿੱਚ ਲਕੋਸਟੇ ਦਾ ਆਰਟੀਕਲ ਆ ਗਿਆ ਜੀ।
ਆਹ ਲਓ ਜੀ, ਇਹਨੂੰ ਕਲਰਫੁੱਲ ਕਹਿ ਸਕਦੇ ਆਪਾਂ। ਦੇਖੋ ਇਹਨੂੰ ਕਰੋ, ਆਹ ਦੇਖੋ ਜੀ,
ਹਾਂਜੀ, ਆਹ ਲਓ। ਮਤਲਬ ਇਸ ਤਰ੍ਹਾਂ ਬਹੁਤ ਆਈਟਮਾਂ ਮਿਲ ਜਾਣਗੀਆਂ ਤੁਹਾਨੂੰ।
ਬਹੁਤ ਤਰ੍ਹਾਂ ਦੇ ਕਲਰ ਹਰ ਵੈਰਾਈਟੀਆਂ ਦੇ ਵਿੱਚ।
ਆਹ ਫੜ, ਐ ਸਿੱਧਾ ਕਰਕੇ ਦਿਖਾ। ਆਹ ਦੇਖੋ,
ਆਹ ਲਓ ਜੀ, ਬਹੁਤ ਪਿਆਰੇ ਪਿਆਰੇ ਕਲਰ ਨੇ। ਗਰਮੀਆਂ ਦਾ ਤੋਹਫਾ ਤੁਹਾਡੇ ਵਾਸਤੇ, ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ ਡੈਨਮ ਲਾਇਬ੍ਰੇਰੀ।
ਕੁਆਲਿਟੀ ਪੱਖੋਂ, ਰੇਟ ਪੱਖੋਂ ਫੁੱਲ ਜ਼ਿੰਮੇਵਾਰੀ ਹੋਊਗੀ ਜੀ ਆਪਣੀ।
ਕੁਆਲਿਟੀ ਦੀ, ਰੇਟ ਦੀ ਫੁੱਲ ਗਾਰੰਟੀ ਆ ਬਾਈ ਕਹਿੰਦੇ ਜੀ, ਇੱਕ ਵਾਰੀ ਜ਼ਰੂਰ ਪਹੁੰਚਿਓ।
ਆਓ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਠੀਕ ਆ ਜੀ,
ਮੰਨ ਲਓ ਡਿਊਜ਼ ਵਗੈਰਾ ਹੋਰ ਕੱਲੀ ਮਤਲਬ ਸ਼ੂਜ਼ ਨੂੰ ਛੱਡ ਕੇ ਲਗਭਗ ਜੈਂਟ ਦੀ ਆਪਣੀ ਸਾਰੀ ਵੈਰਾਈਟੀ ਹੁੰਦੀ ਹੈ।
ਠੀਕ ਆ ਜੀ। ਇਧਰ ਕੀ ਪਿਆ? ਇਧਰ ਵੀ ਮਾਰਦੇ ਕੈਮਰਾ, ਇਹਦੇ ਬਾਰੇ ਦੱਸਿਓ ਮਾੜਾ ਜਿਹਾ, ਕਿਹੜੇ ਕਿਹੜੇ ਪਰਫਿਊਮ ਆਪਣੇ ਕੋਲ ਹੁੰਦੇ ਨੇ?
ਡਿਊਜ਼, ਪਰਫਿਊਮ ਬਹੁਤ ਸਾਰੇ ਜਿਹੜੇ ਮੰਨ ਲਓ ਲੇਟੈਸਟ ਚੱਲਦੇ ਨੇ। ਆਹ ਦੇਖੋ, ਬਹੁਤ ਸੋਹਣੀ ਕੁਆਲਿਟੀ ਆ।
ਹਾਂਜੀ, ਬਿਲਕੁਲ ਨਵੇਂ ਬ੍ਰਾਂਡ ਨੇ ਜਿਹੜੇ ਅੱਜ ਕੱਲ ਚੱਲ ਰਹੇ ਨੇ।
ਆ ਇਹ ਇਤਰ ਚੱਲਦਾ, ਇਤਰ ਹੈਗਾ ਜੀ।
ਇਤਰ ਵੀ ਤੁਹਾਡੇ ਕੋਲ ਮਿਲ ਜਾਂਦਾ ਹੈ।
ਠੀਕ ਹੈ ਜੀ। ਬਾਕੀ ਅੱਜ ਕੱਲ੍ਹ ਜਿਹੜੇ ਮੁੱਛਾਂ ਦਾੜੇ ਮੁੰਡੇ ਰੱਖਦੇ, ਉਹਨਾਂ ਵਾਸਤੇ ਆਇਲ ਮਿਲ ਜੂਗਾ ਗਰੋਥ ਕਰਨ ਵਾਸਤੇ।
ਅੱਛਾ ਜੀ, ਪੱਕਾ ਗਰੋਥ ਕਰਦਾ ਜੀ ਇਹ, ਇਹਦੀ ਗਾਰੰਟੀ ਹੈ।
ਫੁੱਲ ਹੀ ਫੁੱਲ। ਮੈਂ ਮੈਂ ਖੁਦ ਯੂਜ਼ ਕਰਦਾ।
ਜਿਹੜੇ ਕਹਿੰਦੇ ਨੇ ਸਾਡੀਆਂ ਦਾੜੀ ਮੁੱਛਾਂ ਵੱਧਦੀਆਂ ਨਹੀਂ ਹੈਗੀਆਂ, ਉਹ ਵੀ ਇੱਥੇ ਤੁਸੀਂ ਆ ਸਕਦੇ ਹੋ, ਦਾੜੀ ਮੁੱਛਾਂ ਵਧਾ ਦਿੰਦੇ ਨੇ ਇਹ।
ਹਾਂ, ਚੱਕੋ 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 ਚੱਕੋ। ਹਾਂਜੀ ਹਾਂ, ਹਲੋ ਸਾਰੀ ਕੋ ਮੰਨ ਲਓ ਓਕੇ ਦੀ ਰਿਪੋਰਟ, ਜੈਨੂਅਨ ਸਾਰੇ ਡਿਊ ਵਗੈਰਾ ਪਰਫਿਊਮ ਨੇ।
ਆਹ ਲਓ ਜੀ, ਆਹ ਲਓ ਜੀ, ਫੋਰ ਐਵਰ ਬਲੈਕ
ਆ ਲਓ ਜੀ, ਟੌਮ ਫੋਰਡ। ਇਹ ਮੰਨ ਲਓ ਹੈ ਕਾਪੀ ਤੇ ਪੰਦਰਾਂ ਪੰਦਰਾਂ ਵੀਹ ਹਜ਼ਾਰ ਦੇ ਜੈਨੂਅਨ ਵਿਕਦੇ ਨੇ।
ਟੌਮ ਫੋਰਡ। ਹਾਂਜੀ ਹਾਂਜੀ, ਇਹ ਜਿਹੜੇ ਜੈਨੂਇਨ ਵੀਹ ਪੰਦਰਾਂ ਪੰਦਰਾਂ ਵੀਹ ਹਜ਼ਾਰ ਦੇ ਮਿਲਦੇ ਨੇ, ਇੱਥੇ ਤੁਹਾਨੂੰ ਬਹੁਤ ਹੀ ਘੱਟ ਰੇਟ ਤੇ ਮਿਲਣਗੇ। ਇਹਦੀ ਰੇਟ ਦੱਸ ਦੋਗੇ?
ਹਾਂਜੀ ਹਾਂ, ਰੇਟ ਦੱਸ ਦਿੰਦੇ ਜੀ।
ਦੇਖਿਓ ਮਾੜਾ ਜਿਹਾ,
ਇਹ ਤੁਹਾਨੂੰ ਮਿਲੂਗਾ ਜੀ ਓਨਲੀ ਸੱਤ ਸੌ ਰੁਪਏ ਦਾ,
ਜੇ ਆਪਾਂ ਆਨਲਾਈਨ ਮੰਗਵਾਈਏ ਕਿੰਨਾ ਮਿਲੂ ਇਹ?
ਪੰਦਰਾਂ ਅਠਾਰਾਂ ਪੰਦਰਾਂ ਰੁਪਏ ਦਾ ਹੋਣਾ ਜੀ।
ਇਹਦਾ ਇਹਦਾ ਰੇਟ ਚੀਜ਼ ਦਾ ਰੇਟ ਹੈਗਾ ਪੰਦਰਾਂ ਵੀਹ ਹਜ਼ਾਰ ਤੱਕ ਦਾ ਰੇਟ ਆ, ਤੁਹਾਨੂੰ ਸੱਤ ਸੌ ਦਾ ਮਿਲ ਜੂਗਾ ਇੱਥੇ। ਸੱਤ ਸੌ ਦਾ, ਸੱਤ ਸੌ ਦਾ। ਕਿਆ ਬਾਤਾਂ ਨੇ, ਜਮਾ ਸਸਤਾ ਕਰ ਰੱਖਿਆ ਕੰਮ ਇਹਨਾਂ ਨੇ।
ਫਾਸਟ ਕਾਪੀ ਨਹੀਂ, ਓਰੀਜਨਲ
ਹਾਂਜੀ, ਫਸਟ ਕਾਪੀ ਹੈ, ਜਦੋਂ ਮਰਜ਼ੀ ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਹੋ ਜੀ ਇੱਥੇ। ਇਹ ਆਹ ਲਓ ਜੀ, ਬੂਟ ਕੱਟ ਦੀ ਪੈਂਟ ਆ, ਕੋਈ ਸਟਿਚ ਕਰਾਉਣ, ਫਾਰਮਲ ਫਾਰਮਲ ਬੂਟ ਕੱਟ ਦੇ ਵਿੱਚ।
ਫਾਰਮਲ। ਇਹ ਆ ਗਈ ਕਾਟਨ ਦੀ, ਜਿਹਨੇ ਕਿਸੇ ਆਫਿਸ ਵਗੈਰਾ ਪਾਣੀ ਆ ਤਾਂ ਇਹ ਮੋਡ ਲਾਈਨ ਦੀ ਪੈਂਟ ਸਾਡੇ ਤੋਂ ਲਓ, ਤੁਸੀਂ ਨਜ਼ਾਰੇ ਲਓਗੇ ਫੁੱਲ।
ਇਹਦੀ ਕਿੰਨੀ ਪ੍ਰਾਈਸ?
ਪ੍ਰਾਈਜ਼ ਇਹ ਵੀ ਤੁਹਾਨੂੰ ਲਾ ਦਾਂਗੇ ਚੰਗੀ ਤਰ੍ਹਾਂ। ਇਹ ਇਹ ਐਕਚੁਅਲੀ ਹੋਲਸੇਲ ਦਾ ਮਾਲ ਹੈ, ਅਸੀਂ ਰੇਟ ਕਰ ਨਹੀਂ ਸਕਦੇ।
ਜੈਨੂਇਨ ਪ੍ਰਾਈਸ ਹੈ। ਅੱਛਾ, ਹੋਲਸੇਲ ਦਾ ਮਾਲ ਆ ਬਾਈ, ਉਹ ਕਹਿੰਦੇ ਲਾਈਵ ਦੇ ਵਿੱਚ ਅਸੀਂ ਗੱਲ ਕਰ ਨਹੀਂ ਸਕਦੇ ਕਿਉਂਕਿ ਮਾਰਕੀਟ ਦੀ ਗੱਲਬਾਤ ਹੁੰਦੀ ਹੈ ਇਹਦੇ ਚ। ਚਲੋ, ਤੇ ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ ਆ ਕੇ, ਬਹੁਤ ਵਧੀਆ ਪੈਂਟਾਂ ਨੇ ਆ ਦੇਖੋ।
ਤੁਹਾਨੂੰ ਸਟਿਚ ਕਰਾਉਣ ਦੀ ਲੋੜ ਨਹੀਂ, ਇੱਕ ਵਾਰੀ ਪਾਉਂਗੇ ਵੈਸੇ ਇੱਥੋਂ ਲਓ, ਪਾਓ ਤੇ ਦਫ਼ਤਰ ਜਾਓ,
ਹਾਂ, ਸਟਿਚ ਕਰਾਉਣ ਦੀ ਲੋੜ ਨਹੀਂ ਹੈਗੀ। ਹਾਂ, ਸਿੱਧਾ ਦਫ਼ਤਰ ਬਾਬੂ ਜੀ ਬਣ ਕੇ ਪਹੁੰਚੋ ਹੈ, ਚਾਹੇ ਵਿਆਹ 'ਚ ਵਗ ਜਾਓ, ਬਸ ਇੱਕ ਵਾਰੀ ਦੁਕਾਨ 'ਚ ਵੜ ਜਾਓ ਇਹਨਾਂ ਦੇ, ਸੌਰੀ, ਇੱਕ ਵਾਰੀ denim library ਦੇ ਵਿੱਚ ਆ ਜਾਓ, ਹੈਨਾ, ਇੱਥੋਂ ਹਾਂ ਰੈਡੀ ਕਰਕੇ ਭੇਜਣਗੇ, ਫੁੱਲ ਸਮਾਨ ਇੱਥੋਂ ਤੁਹਾਨੂੰ ਮਿਲਦਾ।
ਜਾਂ ਤਿਆਰ ਹੋ ਕੇ ਵਿਆਹ ਦੇ ਵਗ ਜਾਓ, ਇੱਥੋਂ ਤਿਆਰ ਹੋ ਕੇ ਵਿਆਹ ਤੇ ਰੈਡੀ ਕਰਕੇ ਭੇਜਾਂਗੇ ਤੁਹਾਨੂੰ। ਆਹ ਦੇਖੋ, ਇਹਦੇ ਵਿੱਚ ਡਿਜ਼ਾਈਨਿੰਗ, ਕਲਰ ਚਾਰਟ ਬਹੁਤ ਓਕੇ ਦੀ ਰਿਪੋਰਟ ਆ ਤੁਹਾਨੂੰ।
ਆ ਲਓ, ਕਰ ਲਓ ਚੈੱਕ।
ਫੁੱਲ ਵੈਰਾਈਟੀ ਹੈ ਜੀ। ਦੁਕਾਨ ਦਾ ਇੱਕ ਵਾਰੀ ਮਾਰ ਦਿਓ, ਸਾਡਾ ਫੁੱਲ ਸਟਾਕ ਆ।
ਹਾਂਜੀ,
ਬਾਕੀ ਹਰ ਇੱਕ ਮੰਨ ਲਓ ਵੀਕ ਅਪਡੇਟ ਹੁੰਦਾ ਜੀ ਆਪਣਾ।
ਤੇ ਹੁਣ ਆਪਣੀ ਲੋਕੇਸ਼ਨ ਬਾਰੇ ਥੋੜਾ ਦੱਸ ਦਿਓ।
ਹਾਂਜੀ, ਲੋਕੇਸ਼ਨ ਆਪਣਾ ਪੀਰਾਂ ਵਾਲਾ ਗੇਟ, ਬਾਜ਼ਾਰ ਦੇ ਵਿੱਚ, ਗਰਲ ਸਕੂਲ ਦੇ ਆਪੋਜ਼ਿਟ denim library. ਠੀਕ ਹੈ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਦੱਸ ਦਿਓ,
ਅਠਾਨਵੇਂ ਪੰਜ ਸੌ ਪਚਵੰਜਾ ਜੀ ਉਣੰਜਾ ਪੰਜ ਸੌ ਦਸ, ਇਕਾਨਵੇਂ ਪੰਦਰਾਂ ਸੱਤਰ ਤੇਰਾਂ ਤੇਰਾਂ।
ਰਿਪੀਟ ਕਰ ਦਿਓ।
ਹਾਂਜੀ, ਨੌਂ ਅੱਠ ਪੰਜ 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 ਚਾਰ ਨੌਂ ਪੰਜ ਇੱਕ ਜ਼ੀਰੋ, ਇਕਾਨਵੇਂ ਪੰਦਰਾਂ ਸੱਤਰ ਤੇਰਾਂ ਤੇਰਾਂ। ਠੀਕ ਹੈ ਜੀ।
ਲਓ ਜੀ, denim library ਦਾ ਕਰ ਲਿਆ ਨੰਬਰ ਨੋਟ ਤੁਸੀਂ ਨੇ, ਸਕਰੀਨ ਤੋਂ ਚੱਲ ਰਿਹਾ ਇਹਨੂੰ, ਇਹ ਤੋਂ ਨੰਬਰ ਤੋਂ ਤੁਸੀਂ ਕਾਲ ਵੀ ਕਰ ਸਕਦੇ ਹੋ, ਆਨਲਾਈਨ ਡਿਲੀਵਰੀ ਵੀ ਕਰ ਦਿੰਦੇ ਨੇ, ਜਿੰਨਾ ਮਰਜ਼ੀ ਤੁਸੀਂ ਇਹਨਾਂ ਤੋਂ ਜਿੰਨਾ ਮਰਜ਼ੀ ਸਟਾਕ ਤੁਸੀਂ ਮੰਗਵਾ ਸਕਦੇ ਹੋ।
ਜਿੰਨਾ ਮਰਜ਼ੀ ਸਟਾਕ, ਪੈਂਟ ਦੇ ਵਿੱਚ ਹੋਲਸੇਲ, ਲੋਅਰ ਦੇ ਵਿੱਚ ਹੋਲਸੇਲ ਵੀ ਚਾਹੀਦਾ, ਉਹ ਵੀ ਦੇ ਦਾਂਗੇ।
ਠੀਕ ਹੈ ਜੀ, ਕਿਸੇ ਨੂੰ ਹੋਲਸੇਲ ਦੀ ਲੋੜ ਹੈ,
ਕਾਰਗੋ ਲੋਅਰ, ਕਾਟਨ ਲੋਅਰ ਤੇ ਮੋਡ ਲਾਈਨ ਦੀ ਪੈਂਟ, ਇਹ ਅਸੀਂ ਹੋਲਸੇਲ ਵੀ ਦੇ ਦਾਂਗੇ ਤੁਹਾਨੂੰ।
ਹਾਂਜੀ, ਕਿਸੇ ਨੂੰ ਆਨਲਾਈਨ ਸਟਾਕ ਚਾਹੀਦਾ, ਕਿੰਨਾ ਮਰਜ਼ੀ ਤੁਸੀਂ ਅਨਲਿਮਟਿਡ ਮੰਗਵਾ ਸਕਦੇ ਹੋ, ਉਹਦੇ ਵਾਸਤੇ ਸਕਰੀਨ ਤੇ ਨੰਬਰ ਚੱਲ ਰਿਹਾ। ਠੀਕ ਹੈ ਜੀ, ਯਾਦ ਰੱਖੋ denim library, ਪੀਰਾਂ ਵਾਲਾ ਗੇਟ sunam, ਕੁੜੀਆਂ ਵਾਲੇ ਸਕੂਲ ਦੇ ਬਿਲਕੁਲ ਆਪੋਜ਼ਿਟ ਹੈ।
ਹੋਲਸੇਲ ਵਾਸਤੇ ਤੁਸੀਂ ਬ੍ਰਦਰ ਨੰਬਰ ਨੋਟ ਕਰੋ। ਹੋਲਸੇਲ ਲਈ ਬ੍ਰਦਰ ਨੰਬਰ ਨੋਟ ਕਰੋ, ਨੌਂ ਅੱਠ ਪੰਜ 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 ਤਿੰਨ ਨੌਂ ਪੰਜ ਇੱਕ ਜ਼ੀਰੋ, ਅਠਾਨਵੇਂ ਪੰਜ ਸੌ ਪਚਵੰਜਾ ਉਨਤਾਲੀ ਪੰਜ ਸੌ ਦਸ, ਰਣਦੀਪ ਸਿੰਘ ਰਿੰਕੂ। ਹੋਲਸੇਲ ਵਾਸਤੇ ਉਹਨੂੰ ਕਾਲ ਕਰ ਸਕਦੇ ਹੋ, ਰਿਟੇਲ ਵਾਸਤੇ ਮੈਨੂੰ ਕਾਲ ਕਰੋ।
ਠੀਕ ਹੈ ਜੀ, ਹਾਂਜੀ, ਕਰ ਲਓ ਨੰਬਰ ਨੋਟ, denim library, ਪੀਰਾਂ ਵਾਲਾ ਗੇਟ sunam, ਕੁੜੀਆਂ ਵਾਲੇ ਸਕੂਲ ਦੇ ਬਿਲਕੁਲ ਆਪੋਜ਼ਿਟ ਹੈ ਜੀ।
ਬਿਲਕੁਲ ਸਾਹਮਣੇ। ਹਾਂਜੀ, ਓਕੇ ਜੀ, ਬੜਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਜੀ। ਠੀਕ ਹੈ ਜੀ, ਜਿਉਂਦੇ ਵਸਦੇ ਰਹੋ, ਫਿਰ ਮਿਲਦੇ ਆ, ਬਾਬਾ ਮਿਹਰ ਕਰੇ, ਫਿਰ ਨਵੇਂ ਸਟਾਕ ਦੇ ਨਾਲ ਇੱਕ ਫਿਰ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ।
ਹਾਂਜੀ ਜੀ, ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਓਕੇ।